ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਅੱਜ ਆਪਾਂ ਆਪਣੇ ਇਸ ਚੈਨਲ ਦੇ ਵਿੱਚ ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਦੀਆਂ ਮੁਲਾਜ਼ਮ ਦੀਆਂ ਜੋ ਕਿ ਕਿਹੜੀਆਂ-ਕਿਹੜੀਆਂ ਮੰਗਾਂ ਨੇ ਤੇ ਕਿਹੜੀ-ਕਿਹੜੀਆਂ ਮੰਗਾਂ ਨੂੰ ਪੂਰੀਆਂ ਕਰ ਸਕਦੇ ਆ, ਉਸ ਬਾਰੇ ਮੈਂ ਥੋੜੀ ਜਾਣਕਾਰੀ ਲੈਣਾ ਚਾਹਾਂਗੀ ਜੀ।
ਮੁੱਖ ਮੰਤਰੀ ਭਗਵੰਤ ਮਾਨ ਨਾਲ ਸਾਂਝੇ ਫਰੰਟ ਦੇ ਆਗੂ ਨੇ ਮੀਟਿੰਗਾਂ ਕਈ ਹੋਈਆਂ ਪੰਜਾਬ ਚੰਡੀਗੜ੍ਹ ਦੇ ਵਿੱਚ, ਜਿਸ ਦੇ ਮੁੱਖ ਮੰਗ ਮੰਗ ਸੀ ਕਿ DA ਸੋਲਾਂ ਪਰਸੈਂਟ ਵਾਧਾ ਕਰਨਾ, ਸਾਢੇ ਪੰਜ ਸਾਲ ਦਾ ਪੇ ਕਮਿਸ਼ਨ ਦਾ ਏਰੀਅਰ ਸੰਬੰਧੀ, ਕਿਉਂਕਿ ਕੇਂਦਰ ਸਰਕਾਰ DA ਅਠਵੰਜਾ ਪਰਸੈਂਟ ਆ, ਪੰਜਾਬ ਸਰਕਾਰੀ ਮੁਲਾਜ਼ਮਾਂ DA ਬਿਆਲੀ ਪਰਸੈਂਟ ਆ, ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਹਰੇਕ ਮਹਿਕਮੇ ਦੇ ਮੁਲਾਜ਼ਮਾਂ ਜੋ ਸੋਲਾਂ ਨਵੰਬਰ ਨੂੰ ਧੂਰੀ ਪਹੁੰਚੇ, ਜੋ ਮੁੱਖ ਮੰਤਰੀ ਭਗਵੰਤ ਮਾਨ ਦਾ ਦਫ਼ਤਰ ਉੱਥੇ ਪਹੁੰਚੇ ਸੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੰਗ ਪੱਤਰ ਦਿੱਤਾ ਗਿਆ ਤਹਿਸੀਲਦਾਰ ਨੂੰ ਵੀ ਜੋ ਸਾਡੀ ਇਹ ਮੰਗ ਆ, ਮੁੱਖ ਮੰਗ ਇਹ ਆ ਵੀ ਸੋਲਾਂ ਪਰਸੈਂਟ ਵਾਧਾ, ਉਸ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਆ ਜੋ ਪੰਜਾਬ ਦੇ ਮੁਲਾਜ਼ਮਾਂ ਦੇ DA ਜੋ ਸੋਲਾਂ ਪਰਸੈਂਟ ਵਾਧਾ ਕਰ ਸਕਦੀ। ਹਾਂਜੀ ਮੈਡਮ।
ਮੁਲਾਜ਼ਮਾਂ ਨੂੰ ਜੋ ਕਿ ਪੇ ਕਮਿਸ਼ਨ ਦਾ ਏਰੀਅਰ ਹੈ, ਕਿਸ ਸਮੇਂ ਤੱਕ ਤੇ ਕਿੰਨਾ ਕਦੋਂ ਟਾਈਮ ਲੱਗ ਸਕਦਾ ਹੈ ਵੀ ਇਹ ਇਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਸਾਢੇ ਪੰਜ ਸਾਲ ਦਾ ਜੋ ਪੇ ਕਮਿਸ਼ਨ ਦਾ ਏਰੀਅਰ ਆ, ਲਗਭਗ ਅਠਾਰਾਂ ਹਜ਼ਾਰ ਕਰੋੜ ਰੁਪਇਆ ਬਣਦਾ, ਕਿਉਂਕਿ ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਪੰਜਾਬ ਭਵਨ ਚੰਡੀਗੜ੍ਹ ਮੀਟਿੰਗਾਂ ਹੋਈਆਂ। ਸਰਕਾਰ ਨੇ ਕੈਬਨਿਟ ਮੰਤਰੀ ਮੰਡਲ ਦੀ ਮੀਟਿੰਗ ਫੈਸਲਾ ਵੀ ਕੀਤਾ ਸੀਗਾ ਜੋ ਪੇ ਕਮਿਸ਼ਨ ਦਾ ਏਰੀਅਰ ਆ ਵੱਖ-ਵੱਖ ਉਮਰ ਦੇ ਵਿੱਚ ਵੰਡੀਆਂ ਪਾਤੀਆਂ, ਪਰ ਪੰਜਾਬ ਸਰਕਾਰ ਦੇ ਮੁਲਾਜ਼ਮ ਮੰਗ ਕਰਦੇ ਆ ਜੋ ਪੇ ਕਮਿਸ਼ਨ ਦਾ ਏਰੀਅਰ ਆ ਦੋ ਜਾਂ ਤਿੰਨ ਕਿਸ਼ਤਾਂ ਵਿੱਚ ਸਾਰੇ ਮੁਲਾਜ਼ਮਾਂ ਨੂੰ ਇਕੱਠਾ ਦਿੱਤਾ ਜਾਵੇ। ਹਾਂਜੀ ਮੈਡਮ।
ਮੁਲਾਜ਼ਮਾਂ ਨੂੰ ਜੋ ਕਿ ਫੈਕਟਰ ਹੈ ਕਿਹੜਾ ਮਿਲਣਾ ਚਾਹੀਦਾ ਹੈ ਤੇ ਕਦੋਂ ਕਿ ਕਿੰਨਾ ਕੁ ਟਾਈਮ ਹੋਰ ਲਾਗੂ ਕਰ ਸਕਦੀ ਹੈ ਪੰਜਾਬ ਸਰਕਾਰ, ਇਸ ਬਾਰੇ ਮੈਨੂੰ ਤੁਹਾਨੂੰ ਜਾਣਕਾਰੀ ਦਿਓ।
ਮੈਡਮ ਜੀ, ਫੈਕਟਰ ਆ ਜੋ ਦੋ ਪੁਆਇੰਟ ਉਨਾਹਠ ਦੀ ਮੰਗ ਆ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ, ਜਿਸ ਨੂੰ ਲੈ ਕੇ ਜੋ ਰਿਟਾਇਰਮੈਂਟ ਮੁਲਾਜ਼ਮਾਂ ਬਹੁਤ ਪੁਰਾਣੀ ਮੰਗ ਆ ਇਹ, ਤੇ ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਵੀ ਹੋਊਗੀ ਵੀ ਦੋ ਪੁਆਇੰਟ ਉਨਾਹਠ ਫੈਕਟਰੀ ਮੰਗ ਕਰ ਰਿਹਾ ਮੁਲਾਜ਼ਮ, ਏਰੀਅਰ ਵੀ ਬਹੁਤ ਬਣਦਾ। ਉਹ ਸਾਡੇ ਸਾਥੀ ਰਿਟਾਇਰਮੈਂਟ ਸਾਥੀ ਸਾਡੇ ਰੱਬ ਨੂੰ ਪਿਆਰੇ ਵੀ ਹੋ ਚੁੱਕੇ ਆ, ਪਰ ਮੁਲਾਜ਼ਮ ਇਹੀ ਮੰਗ ਆ ਰਿਟਾਇਰਮੈਂਟ ਮੁਲਾਜ਼ਮਾਂ ਦੀ ਵੀ ਘੱਟੋ ਘੱਟ ਸਾਨੂੰ ਜੋ ਫੈਕਟਰ ਆ ਦੋ ਪੁਆਇੰਟ ਉਨਾਹਠ ਹਰ ਹਾਲਤ ਵਿੱਚ ਲਾਗੂ ਕੀਤਾ ਜਾਵੇ ਤੇ ਸਾਨੂੰ ਏਰੀਅਰ ਦਿੱਤਾ ਜਾਵੇ। ਹਾਂਜੀ ਮੈਡਮ।
ਜੋ ਕਿ ਬਿਜਲੀ ਐਕਟ ਦੋ ਹਜ਼ਾਰ ਪੱਚੀ ਜੋ ਕਿ ਪਾਸ ਹੋਣਾ ਹੈਗਾ, ਉਹਦੇ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ। ਬਿਜਲੀ ਬੋਰਡ ਦੇ ਵਿੱਚ ਕੀ ਅੱਜ ਕੱਲ ਮਤਲਬ ਚੱਲ ਰਿਹਾ ਹੈਗਾ ਇਸ ਦੇ ਵਿੱਚ?
ਬਿਜਲੀ ਐਕਟ ਦੋ ਹਜ਼ਾਰ ਪੱਚੀ ਦੀ ਜੇ ਜਿਹੜੀ ਮੁੱਖ ਮੰਗ ਹੈ ਵੀ ਜਿਹੜਾ ਬਿਜਲੀ ਐਕਟ ਦੋ ਹਜ਼ਾਰ ਪੱਚੀ ਉਹ ਪੰਜਾਬ ਦੇ ਮੁਲਾਜ਼ਮ ਇਹ ਮੰਗ ਕਰਦੇ ਆ ਵੀ ਇਹ ਕਿਸੇ ਵੀ ਹਾਲਤ ਵਿੱਚ ਲਾਗੂ ਨਹੀਂ ਹੋਣਾ ਚਾਹੀਦਾ, ਕਿਉਂਕਿ ਬਹੁਤ ਵੱਡਾ ਘਾਤਕ ਆ, ਜਿਸ ਨੂੰ ਲੈ ਕੇ ਮੁਲਾਜ਼ਮਾਂ ਵੱਲੋਂ ਜਲੰਧਰ ਦੇ ਵਿੱਚ, ਲੁਧਿਆਣੇ ਦੇ ਵਿੱਚ ਜਾਂ ਮੋਹਾਲੀ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਜਾਂ ਤਰਨਤਾਰਨ ਵਿੱਚ ਇਹ ਰੈਲੀਆਂ ਕੀਤੀਆਂ ਗਈਆਂ ਵੀ ਇੱਕ ਤਾਂ ਜੋ ਸਰਕਾਰੀ ਜ਼ਮੀਨਾਂ ਉਹ ਸਰਕਾਰ ਨਾ ਵੇਚੇ, ਕਿਉਂਕਿ ਲੋਕਾਂ ਨੇ ਜੋ ਜ਼ਮੀਨਾਂ ਦਿੱਤੀਆਂ ਸੀ ਫ੍ਰੀ ਗ੍ਰਿਡ ਬਣਾਉਣ ਵਾਸਤੇ ਦੋ ਸੌ ਵੀਹ ਕੇਵੀ ਆ, ਗਿਆਰਾਂ ਕੇਵੀ ਆ ਬਣਾਉਣ ਵਾਸਤੇ ਜਾਂ ਸਟੋਰ ਬਣਾਉਣ ਵਾਸਤੇ, ਜੇ ਸਰਕਾਰੀ ਪ੍ਰਾਪਰਟੀ ਕਿਸੇ ਹਾਲਤ ਵਿੱਚ ਵੇਚ ਨਹੀਂ ਦੇਵਾਂਗੇ। ਬਿਜਲੀ ਐਕਟ ਜੋ ਦੋ ਹਜ਼ਾਰ ਪੱਚੀ ਆ ਉਹ ਵੀ ਕਿਸੇ ਹਾਲਤ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ। ਹਾਂਜੀ ਮੈਡਮ ਜੀ।
ਮੁਲਾਜ਼ਮਾਂ ਦਾ ਕੱਟਿਆ ਹੋਇਆ ਮੋਬਾਈਲ ਭੱਤਾ ਇਹ ਕਦੋਂ ਬਹਾਲ ਕਰ ਸਕਦੀ ਹੈ ਤੇ ਕਿੰਨਾ ਕੁ ਟਾਈਮ ਹੋਰ ਲੱਗ ਸਕਦਾ ਪੰਜਾਬ ਸਰਕਾਰ, ਇਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ।
ਪੰਜਾਬ ਦੇ ਮੁਲਾਜ਼ਮਾਂ ਨੇ ਸੈਂਤੀ ਤਰ੍ਹਾਂ ਦੇ ਭੱਤਿਆਂ ਕੱਟ ਲਾਇਆ ਗਿਆ ਹੈ। ਇਕੱਲਾ ਮੋਬਾਈਲ ਭੱਤੇ ਦੀ ਗੱਲ ਨਹੀਂ ਹੈਗੀ, ਏਰੀਅਰ ਵੀ ਜੋ ਸੱਤ ਸੈਂਤੀ ਤਰ੍ਹਾਂ ਦੇ ਭੱਤੇ ਕੱਟੇ ਗਏ ਹਨ।
ਮੋਬਾਈਲ ਭੱਤਾ ਹੋ ਗਿਆ, ਰੂਰਲ ਏਰੀਆ ਹੋ ਗਿਆ, ਤੇ ਮੰਗ ਕਰਦੇ ਮੁਲਾਜ਼ਮ ਵੀ ਸੈਂਤੀ ਦਿਨਾਂ ਜੋ ਭੱਤੇ ਨੇ ਕੱਟ ਲਾਇਆ ਗਿਆ, ਉਹਨੂੰ ਬਹਾਲ ਕੀਤਾ ਜਾਵੇ ਹਰ ਹਾਲਤ ਦੇ ਵਿੱਚ।
ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਜੋ ਮੁਲਾਜ਼ਮ ਨੇ, ਉਹਨਾਂ ਦੀ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਦੋਂ ਕਰ ਸਕਦੀ ਹੈ ਤੇ ਕਿੰਨਾ ਟਾਈਮ ਲੱਗ ਸਕਦਾ ਹੈ?
ਦੋ ਹਜ਼ਾਰ ਚਾਰ ਤੋਂ ਭਰਤੀ ਮੁਲਾਜ਼ਮ ਲਈ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨੀ ਬਹੁਤ ਜ਼ਰੂਰੀ ਸੀ। ਪੰਜਾਬ ਸਰਕਾਰ ਵੱਲੋਂ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਨੋਟੀਫਾਈ ਕੀਤਾ ਗਿਆ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਤੀ ਆ, ਪਰ ਸਰਕਾਰ ਉਹਨਾਂ ਨੂੰ ਲਗਭਗ ਸਾਢੇ ਤਿੰਨ ਸਾਲ ਦਾ ਸਮਾਂ ਹੋ ਚੁੱਕਿਆ। ਅੱਜ ਪੰਜਾਬ ਦੇ ਮੁਲਾਜ਼ਮਾਂ ਵੱਲੋਂ ਜੋ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਇਆ, ਜੋ ਨੋਟੀਫਾਈ ਕੀਤਾ ਗਿਆ, ਉਹਦੇ ਅਰਥੀਆਂ ਫੂਕੀਆਂ ਗਈਆਂ ਤੇ ਭਗਵੰਤ ਮਾਨ ਸਰਕਾਰ ਦੀ ਵਿੱਤਾਂ ਦੀ ਹਰਪਾਲ ਸਿੰਘ ਚੀਮਾ ਦੀ ਮੁਰਦਾਬਾਦ ਕੀਤੀ ਗਈ। ਹਾਂਜੀ।
ਮਿਡ ਮੀਲ ਵਰਕਰ ਤੇ ਆਸ਼ਾ ਵਰਕਰ ਦੇ ਜੋ ਕਿ ਆਂਗਣਵਾੜੀ ਵਾਲੇ ਲੱਗੇ ਹੋਏ ਨੇ ਵਰਕਰ, ਉਹਨਾਂ ਦੇ ਜਿਹੜੇ ਮਾਣ ਭੱਤੇ ਦੇ ਵਾਧੇ ਦੇ ਵਿੱਚ ਸੰਬੰਧੀ ਵਾਰ ਮੈਨੂੰ ਜਾਣਕਾਰੀ ਦਿਓ।
ਆਂਗਣਵਾੜੀ ਵਰਕਰਾਂ ਦੇ ਪ੍ਰਧਾਨ ਜੋ ਹਰਗੋਬਿੰਦ ਕੌਰ ਨੇ ਕਿਹਾ ਸੀ ਧੂਰੀ ਦੇ ਵਿੱਚ ਵੀ ਇਹ ਭੰਡ ਮੁੱਖ ਮੰਤਰੀ ਬਣਾਦਾ ਸੀ, ਸਾਡੇ ਬਾਰੇ ਕੁਝ ਨਹੀਂ ਸੋਚਦਾ, ਮੈਨੂੰ ਵੀ ਨਜਾਇਜ਼ ਕੱਢਿਆ ਗਿਆ। ਅਸੀਂ ਮੰਗ ਕਰਦੇ ਹਾਂ ਵੀ ਆਸ਼ਾ ਵਰਕਰਾਂ, ਆਂਗਣਵਾੜੀ ਵਰਕਰਾਂ ਜਾਂ ਮਿੱਡ ਵਰਕਰਾਂ, ਉਹਨਾਂ ਦੇ ਮਾਣ ਭੱਤੇ ਦੇ ਵਿੱਚ ਹਰ ਹਾਲਤ ਦੇ ਵਿੱਚ ਵਾਧਾ ਕੀਤਾ ਜਾਵੇ। ਹਾਂਜੀ ਮੈਡਮ।
ਗੁਰੂ ਗੋਬਿੰਦ ਸਿੰਘ ਥਰਮਲ ਲਹਿਰਾ ਮੁਹੱਬਤ ਤੇ ਹਰਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਰੋਪੜ ਵਿਖੇ ਜੋ ਕੱਚੇ ਮੁਲਾਜ਼ਮਾਂ ਦੇ ਰੈਗੂਲਰ ਕਰਨ ਦੇ ਬਾਰੇ ਸੰਬੰਧੀ ਮੈਨੂੰ ਉਸ ਬਾਰੇ ਵੀ ਜਾਣਕਾਰੀ ਦਿਓ ਜੀ ਥੋੜੀ।
ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਰੋਪੜ, ਗੁਰੂ ਹਰਗੋਬਿੰਦ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਵੀਹ ਵੀਹ ਸਾਲਾਂ ਤੋਂ ਠੇਕੇਦਾਰਾਂ ਕੋਲ ਬਹੁਤ ਹੀ ਘੱਟ ਤਨਖਾਹਾਂ ਦੇ ਕੰਮ ਕੰਮ ਕਰਦੇ, ਬਾਰਾਂ ਬਾਰਾਂ ਹਜ਼ਾਰ ਦੇ। ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੀ ਤਨਖਾਹਾਂ ਵਾਧਾ ਕੀਤਾ ਜਾਵੇ ਜਾਂ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਧੰਨਵਾਦ ਜੀ।
ਧੰਨਵਾਦ ਜੀ। ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਜੋ ਵੀ ਇਹਨਾਂ ਨੇ ਮੈਨੂੰ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੱਤੀ ਹੈ ਕਿ ਮਾਨ ਸਰਕਾਰ ਆਉਣ ਵਾਲੀਆਂ ਚੋਣਾਂ, ਜਿਮਨੀ ਚੋਣ ਜਿੱਤਣ ਦੇ ਲਈ ਦੇਖੋ ਇਹ ਜਿਹੜੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਇਹਨਾਂ ਨੂੰ ਪੂਰੀਆਂ ਕਰ ਸਕਦੇ ਨੇ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।